ਇਹ ਮੁਬਾਰਕ ਸ਼ਬਦ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਅੱਠ ਸੌ ਸੱਤ ਅੰਗ ਦੇ ਉੱਪਰ ਇਹ ਸ਼ਬਦ ਸੁਸ਼ੋਭਿਤ ਹੈ। ਬਾਣੀ ਕੇ ਬੋਹਿਥ, ਭਾਣੇ ਨੂੰ ਮਿੱਠਾ ਕਰਕੇ ਮੰਨਣ ਵਾਲੇ ਹਰਮੰਦਰ ਸਾਹਿਬ ਦੇ ਨਿਰਮਾਤਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ ਰਹਾਉ। ਜਿਨ੍ਹਾਂ ਪੰਕਤੀਆਂ ਦੇ ਪਿੱਛੇ ਰਹਾਉ ਆ ਜਾਵੇ, ਰਹਾਉ ਦਾ ਅਰਥ ਹੀ ਠਹਿਰਾਓ ਹੁੰਦਾ ਹੈ। ਠਹਿਰ ਜਾਓ, ਰੁਕ ਜਾਓ, ਵਿਚਾਰ ਕਰੋ। ਉਹਨਾਂ ਪੰਕਤੀਆਂ ਦੇ ਵਿੱਚ ਪੂਰੇ ਸ਼ਬਦ ਦਾ ਅੰਤਰਿਵ ਭਾਵ ਹੁੰਦਾ ਹੈ। ਮੇਰੇ ਤੋਂ ਪਹਿਲਾਂ ਆਪ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਸਰਵਣ ਕੀਤਾ ਹੈ। ਸੁਖਮਨੀ ਸਾਹਿਬ ਦਾ ਰਹਾਉ ਦਾ ਬੰਦ ਕਿਹੜਾ ਹੈ? ਸਾਰੀ ਬਾਣੀ ਰਹਾਉ ਦੇ ਬੰਦ ਦੇ ਆਲੇ ਦੁਆਲੇ ਘੁੰਮਦੀ ਹੁੰਦੀ ਆ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਰਹਾਉ। ਇੱਕ ਵਾਰੀ ਰਹਾਉ ਸ਼ਬਦ ਆਇਆ ਹੈ ਨਾ ਸੁਖਮਨੀ ਸਾਹਿਬ ਵਿੱਚ। ਸਤਿਗੁਰੂ ਜੀ ਰਹਾਉ ਲਿਖ ਕੇ ਸਾਨੂੰ ਸਮਝ ਦਿੰਦੇ ਨੇ ਵੀ ਪੁੱਤ, ਇਹਨਾਂ ਪੰਕਤੀਆਂ ਵਿੱਚ ਹੀ ਪੂਰੇ ਸ਼ਬਦ ਦਾ ਅੰਤਰੀ ਭਾਵ ਹੈ। ਆਓ ਪਹਿਲਾਂ ਆਪਾਂ ਰਹਾਉ ਦੇ ਬੰਦ ਨੂੰ ਹੀ ਵਿਚਾਰਾਂਗੇ। ਸਤਿਗੁਰੂ ਜੀ ਨੇ ਮਨ ਨੂੰ ਆਵਾਜ਼ ਦਿੱਤੀ। ਜਦੋਂ ਵੀ ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਚਾਰ ਚੀਜ਼ਾਂ ਦੀ ਹਾਜ਼ਰੀ ਬਹੁਤ ਜ਼ਰੂਰੀ ਆ। ਪਹਿਲਾਂ ਤੇ ਤਨ ਹਾਜ਼ਰ ਹੋਣਾ ਚਾਹੀਦਾ ਹੈ, ਕਿਉਂਕਿ ਗੁਰਬਾਣੀ ਵਿੱਚ ਬਹੁਤ ਸ਼ਬਦ ਤਨ ਨੂੰ ਸੰਬੋਧਨ ਕਰਕੇ ਆਏ ਨੇ। ਏ ਸ਼ਰੀਰਾ ਮੇਰਿਆ, ਇਸ ਜੱਗ ਮਹਿ ਆਏ ਕੈ ਕਿਆ ਤੁਧ। ਆਨੰਦ ਸਾਹਿਬ ਤੇ ਪੜ੍ਹਦੇ ਆ ਨਾ ਜੀ, ਕਰੋ ਕਿਰਪਾ। ਏ ਸ਼ਰੀਰਾ ਮੇਰਿਆ, ਇਸ ਜੱਗ ਮਹਿ ਆਏ ਕੈ ਕਿਆ ਤੁਧ, ਕੇ ਕਰਮ ਕਮਾਇਆ ਤੁਧ ਸ਼ਰੀਰਾ, ਜਾਂ ਤੂੰ ਜੱਗ ਮਹਿ ਆਇਆ। ਦੁਬਾਰਾ ਫਿਰ ਪੁੱਛਿਆ ਨਾ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਬਹੁਤ ਸ਼ਬਦ ਗੁਰਬਾਣੀ ਵਿੱਚ ਤਨ ਨੂੰ ਸੰਬੋਧਨ ਕਰਕੇ ਆਏ ਨੇ। ਤਨ ਦੀ ਹਾਜ਼ਰੀ ਬਹੁਤ ਲਾਜ਼ਮੀ ਹੈ। ਫਿਰ ਦੂਜੇ ਨੰਬਰ ਤੇ ਮਨ ਦੀ ਹਾਜ਼ਰੀ, ਕਿਉਂਕਿ ਗੁਰਬਾਣੀ ਵਿੱਚ ਬੜੇ ਸ਼ਬਦ ਮਨ ਨੂੰ ਸੰਬੋਧਨ ਕਰਕੇ ਆਏ ਨੇ। ਅੱਜ ਵੀ ਜਿਸ ਸ਼ਬਦ ਦਾ ਪਾਠ ਆਪਾਂ ਸਰਵਣ ਕੀਤਾ, ਇਹਦੇ ਵਿੱਚ ਮਨ ਨੂੰ ਹੀ ਸੰਬੋਧਨ ਕੀਤਾ ਗਿਆ ਹੈ।
ਤੀਜੇ ਨੰਬਰ ਤੇ ਗੁਰੂ ਜੀ ਦੀ ਹਾਜ਼ਰੀ। ਜਦੋਂ ਵੀ ਪਾਠ ਕਰਨਾ, ਮਹਿਸੂਸ ਕਰਨਾ ਵੀ ਗੁਰੂ ਜੀ ਮੇਰੇ ਕੋਲ ਨੇ, ਗੁਰੂ ਜੀ ਬੋਲ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਰਹੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਗੱਲ ਹੋ ਰਹੀ ਆ ਸਾਡੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਰਹੇ ਹਾਂ, ਗੁਰੂ ਅਰਜਨ ਸਾਹਿਬ ਜੀ ਉਪਦੇਸ਼ ਦੇ ਰਹੇ ਨੇ। ਗੁਰੂ ਨੂੰ ਹਾਜ਼ਰ ਨਾਜ਼ਰ ਜਾਣਨਾ, ਕਿਉਂਕਿ ਬੜੇ ਸ਼ਬਦ ਗੁਰੂ ਜੀ ਨੂੰ ਸੰਬੋਧਨ ਕਰਕੇ ਆਏ ਨੇ। ਹਰ ਕੇ ਜਨ ਸਤਿਗੁਰ ਸਤਪੁਰਖਾ, ਬਿਨੋ ਕਰੋ ਗੁਰ ਪਾਸ। ਨੇੜੇ ਜਾਣ ਕੇ ਬੇਨਤੀ ਕਰਨੀ ਆ। ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾਮ ਪ੍ਰਗਾਸ। ਤੇ ਬਹੁਤ ਸ਼ਬਦ ਪਰਮਾਤਮਾ ਨੂੰ ਸੰਬੋਧਨ ਕਰਕੇ ਆਏ ਨੇ। ਚੌਥੇ ਨੰਬਰ ਤੇ ਰੱਬ ਜੀ ਦੀ ਹਾਜ਼ਰੀ। ਪਰਮਾਤਮਾ ਜੀ ਮੇਰੇ ਕੋਲ ਨੇ, ਰਾਮਈਆ ਨੇੜੇ ਜਾਣ ਕੇ ਗੱਲਬਾਤ ਕਰੀਏ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਜੇ ਅਤ ਕਰੋਪ ਕਰੇ ਕਰਤਾਇਆ, ਤੋ ਭੀ ਚੀਤ ਨਾ ਰਾਖ ਸਮਾਇਆ। ਚਾਰ ਚੀਜ਼ਾਂ ਦੀ ਹਾਜ਼ਰੀ ਲਾਜ਼ਮੀ ਹੋਣੀ ਚਾਹੀਦੀ ਆ। ਆਓ ਹੁਣ ਆਪਾਂ ਮਨ ਨੂੰ ਆਵਾਜ਼ ਮਾਰੀਏ, ਕਿਉਂਕਿ ਇਸ ਸ਼ਬਦ ਵਿੱਚ ਮਨ ਨੂੰ ਸੰਬੋਧਨ ਕੀਤਾ ਗੁਰੂ ਜੀ ਨੇ। ਇੱਥੇ ਵੀ ਗੱਲ ਕਹਿ ਦੇਵਾਂ, ਬੜੇ ਦੁੱਖ ਨਾਲ ਬੇਨਤੀ ਕਰ ਰਹੀ ਹਾਂ, ਆਪ ਜੀ ਤੇ ਵੱਡਿਆਂ ਭਾਗਾਂ ਵਾਲੇ ਹੋ, ਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਹੋ, ਨਹੀਂ ਤੇ ਮਨ ਨੇ ਤੇ ਕਿੱਥੋਂ ਹਾਜ਼ਰ ਹੋਣਾ, ਸਾਡਾ ਤੇ ਤਨ ਵੀ ਗਾਇਬ ਹੋਣ ਲੱਗ ਗਿਆ। ਅਸੀਂ ਪਾਠ ਕਰਾਉਨੇ ਜ਼ਰੂਰ ਹਾਂ, ਪਰ ਸੁਣਨ ਸਮਝਣ ਵਾਲਾ ਕੋਈ ਨਹੀਂ ਹੁੰਦਾ। ਗ੍ਰੰਥੀ ਵੀਰ ਕੰਧਾਂ ਨੂੰ ਬਾਣੀ ਸੁਣਾ ਕੇ ਚਲਿਆ ਜਾਂਦਾ ਹੈ। ਸਾਡੇ ਕੋਲ ਟਾਈਮ ਹੀ ਨਹੀਂ ਬਾਣੀ ਸੁਣਨ ਦਾ। ਘਰੇ ਪਾਠ ਕਰਾ ਵੀ ਲਈਦਾ, ਪਰ ਸੁਣਨ ਵਾਲਾ ਕੋਲੇ ਕੋਈ ਬੈਠਦਾ ਹੀ ਨਹੀਂ। ਹੁਣ ਤੇ ਇਦੋਂ ਵੀ ਅੱਗੇ ਦੀਆਂ ਗੱਲਾਂ, ਕਈ ਤੇ ਬੁਕਿੰਗ ਕਰਾ ਕੇ ਆ ਜਾਂਦੇ ਆ, ਕਹਿੰਦੇ ਜੀ ਜਿੱਦੇ ਅਰਦਾਸ ਕਰਨੀ ਹੋਈ ਸਾਨੂੰ ਸੁਨੇਹਾ ਭੇਜ ਦਿਓ। ਤੇ ਅਗਲਿਆਂ ਨੇ ਵੀ ਦੇਖ ਲਿਆ ਵੀ ਲੋਕੀ ਸੌਖਾ ਰੱਬ ਭਾਲਦੇ ਨੇ। ਉਹ ਵੀ ਕਹਿਣ ਲੱਗ ਗਏ, ਕਈ ਤੇ ਕਹਿ ਦਿੰਦੇ ਆ, ਕਹਿੰਦੇ ਵੀ ਜੇ ਜ਼ਿਆਦਾ ਕਾਹਲੀ ਆ ਨਾ, ਅਸੀਂ ਇੱਕ ਪਾਠ ਕਰਕੇ ਹੀ ਰੱਖਦੇ ਹੁੰਨੇ ਆ, ਜੇ ਕਹੋ ਤੇ ਹੁਣੇ ਅਰਦਾਸ ਕਰ ਦਿੰਨੇ ਆ। ਨਾ ਤਨ ਹਾਜ਼ਰ ਹੋਇਆ, ਨਾ ਮਨ ਹਾਜ਼ਰ ਹੋਇਆ, ਫਿਰ ਪ੍ਰਵਾਨ ਕਿਵੇਂ ਹੋਵਾਂਗੇ? ਮਨ ਨੂੰ ਆਵਾਜ਼ ਮਾਰੀਏ, ਤਨ ਤੇ ਬਿਠਾਉਣਾ ਹੀ ਬਿਠਾਉਣਾ। ਗੁਰੂ ਜੀ ਕਹਿੰਦੇ ਮਨ ਨੂੰ ਵੀ ਸੱਦ, ਇਹਨੂੰ ਆਖ ਐਸੀ ਪ੍ਰੀਤ ਕਰੋ ਮਨ ਮੇਰੇ। ਇਹ ਕੱਲੀਆਂ ਜ਼ਬਾਨ ਦੀਆਂ ਗੱਲਾਂ ਨਹੀਂ, ਮਨ ਤੋਂ ਪ੍ਰੀਤ ਕਰ। ਤੇ ਪਿਆਰ ਵੀ ਕਿੱਦਾਂ ਦਾ ਹੋਵੇ, ਗੁਰੂ ਜੀ ਨੇ ਉਹ ਵੀ ਉਦਾਹਰਨਾਂ ਦੇ ਕੇ ਸਮਝਾਇਆ। ਗੁਰੂ ਨਾਨਕ ਪਾਤਸ਼ਾਹ ਜੀ ਬੜੇ ਕਮਾਲ ਦੀਆਂ ਉਦਾਹਰਨਾਂ ਦਿੰਦੇ ਨੇ, ਕਿਉਂਕਿ ਉਦਾਹਰਨਾਂ ਦੇ ਰਾਹੀਂ ਗੱਲ ਛੇਤੀ ਪਕੜ ਵਿੱਚ ਆਉਂਦੀ ਆ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ, ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਕਈ ਵਾਰ ਮਨ ਕਹਿ ਦਿੰਦਾ ਮੈਨੂੰ ਪਿਆਰ ਕਰਨਾ ਨਹੀਂ ਆਉਂਦਾ, ਤੇ ਪਿਆਰ ਤੋਂ ਬਿਨਾਂ ਤੇ ਰੱਬ ਜੀ ਮਿਲਦੇ ਹੀ ਨਹੀਂ। ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਪਿਆਰ ਕਿੱਦਾਂ ਦਾ ਕਰਨਾ, ਗੁਰੂ ਜੀ ਕਹਿੰਦੇ ਆ ਮੇਰੇ ਕੋਲ, ਮੈਂ ਸਮਝਾ ਦਿੰਦਾ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇ। ਕਹਿੰਦੇ ਕਮਲ ਦੇ ਫੁੱਲ ਨੂੰ ਦੇਖ, ਉਹਦਾ ਪਾਣੀ ਨਾਲ ਕਿੱਦਾਂ ਦਾ ਪਿਆਰ ਹੈ। ਪਾਣੀ ਦੀਆਂ ਲਹਿਰਾਂ ਉਹਨੂੰ ਧੱਕੇ ਮਾਰਦੀਆਂ ਨੇ, ਇੱਕ ਕਿਨਾਰੇ ਤੋਂ ਧੱਕ ਕੇ ਦੂਜੇ ਪਾਸੇ ਲੈ ਜਾਂਦੀਆਂ, ਦੂਜੇ ਤੋਂ ਧੱਕ ਕੇ ਫਿਰ ਜਿਹੜੇ ਕਿਨਾਰੇ ਤੋਂ ਪਹਿਲਾਂ ਆਇਆ ਸੀ ਉਧਰ ਨੂੰ ਹੀ ਧੱਕ ਕੇ ਲੈ ਜਾਂਦੀਆਂ। ਕਮਲ ਦਾ ਫੁੱਲ ਧੱਕੇ ਖਾਂਦਾ ਹੈ, ਪਰ ਕਦੇ ਵੀ ਪਾਣੀ ਨੂੰ ਨਹੀਂ ਛੱਡਦਾ। ਕਦੇ ਵੇਖਿਆ ਵੀ ਕਮਲ ਦੇ ਫੁੱਲ ਨੇ ਕਿਹਾ ਹੋਵੇ ਵੀ ਤੇਰੀਆਂ ਲਹਿਰਾਂ ਤੇ ਧੱਕੇ ਮਾਰਦੀ ਮੈਂ ਨਹੀਂ ਤੇਰੇ 'ਚ ਰਹਿਣਾ? ਪਰਸ ਪਰ ਇੰਨਾ ਕੁ ਪਿਆਰ ਹੈ, ਧੱਕੇ ਖਾ ਲੈਂਦਾ ਪਰ ਪਾਣੀ ਨੂੰ ਨਹੀਂ ਛੱਡਦਾ। ਆਪਾਂ ਵੀ ਇਦਾਂ ਦਾ ਪਿਆਰ ਕਰੀਏ। ਜਦੋਂ ਆਪਾਂ ਗੁਰੂ ਜੀ ਦੇ ਬਚਨਾਂ ਨੂੰ ਕਮਾਉਂਦੇ ਆ ਨਾ, ਸੱਚ ਦੇ ਰਾਹ ਤੇ ਤੁਰਦੇ ਆ, ਧੱਕੇ ਪੈਂਦੇ ਨੇ। ਸ਼ੁਰੂਆਤੀ ਦਿਨਾਂ ਵਿੱਚ ਨਾ ਥੋੜੇ ਧੱਕੇ ਪੈਂਦੇ ਨੇ ਦੁਨੀਆ ਦੇ ਵਿੱਚ। ਬੜੇ ਲੋਕੀ ਕਹਿੰਦੇ ਨੇ ਇਹ ਵੱਡੇ ਗਿਆਨੀ ਆ ਗਏ। ਕੋਈ ਪ੍ਰਚਾਰ ਹੀ ਆਰੰਭਦਾ ਏ ਨਾ, ਕਮੇਟੀ ਬਣਾ ਲਵੇ ਵੀ ਅਸੀਂ ਸਮਾਗਮ ਕਰਾਇਆ ਕਰਨੇ ਆ, ਜਾਂ ਗੱਤਕਾ ਸਿਖਲਾਈ ਦੇ ਕੈਂਪ ਲਵਾਇਆ ਕਰਨੇ ਆ, ਦਸਤਾਰ ਸਿਖਲਾਈ ਦੇ ਕੈਂਪ ਲਾਇਆ ਕਰਨੇ ਆ, ਅਸੀਂ ਗੁਰਬਾਣੀ ਦੀਆਂ ਸੰਥਿਆ ਸ਼ੁਰੂ ਕਰਾਵਾਂਗੇ, ਇਹ ਕਲਾਸਾਂ ਲੱਗਣਗੀਆਂ। ਤੇ ਬੜੇ ਨੇ ਜਿਹੜੇ ਲੋਕੀ ਧੱਕੇ ਮਾਰਦੇ ਨੇ, ਲੱਤਾਂ ਖਿੱਚਦੇ ਨੇ, ਵੱਡੇ ਗਿਆਨੀ ਨੇ, ਨਵੀਆਂ ਗੱਲਾਂ ਕਰਦੇ ਨੇ, ਪਹਿਲਾਂ ਤੇ ਸੁਣੀਆਂ ਹੀ ਨਹੀਂ ਸੀ।
ਪਰ ਤੂੰ ਕਮਲ ਦੇ ਫੁੱਲ ਤੋਂ ਸਿੱਖਿਆ ਲੈ ਲਈ, ਕਿੰਨੇ ਵੀ ਧੱਕੇ ਪੈਣ, ਕਿੰਨਾ ਵੀ ਲੋਕੀ ਮਾੜਾ ਕਹਿਣ, ਤੂੰ ਸੱਚ ਦਾ ਰਾਹ ਨਾ ਛੱਡੀ। ਇੱਕ ਦਿਨ ਜ਼ਰੂਰ ਆਏਗਾ ਜਦੋਂ ਤੇਰੀ ਵਡਿਆਈ ਹੋਏਗੀ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਉਹ ਦਿਨ ਲਾਜ਼ਮੀ ਆਉਂਦਾ ਫਿਰ। ਹਾਂ, ਸ਼ੁਰੂਆਤੀ ਦਿਨਾਂ ਵਿੱਚ ਥੋੜੇ ਧੱਕੇ ਵੱਜਦੇ ਨੇ, ਪਰ ਕਮਲ ਦੇ ਫੁੱਲ ਤੋਂ ਸਿੱਖਿਆ ਲੈ ਕੇ ਚੱਲੀ। ਇੰਨਾ ਕੁ ਪਿਆਰ ਕਰੀ, ਧੱਕੇ ਭਾਵੇਂ ਖਾ ਲਈ। ਹੁਣ ਭਾਈ ਤਾਰੂ ਸਿੰਘ ਜੀ ਜੀਵਨ ਵੇਖੀਏ, ਸਮਾਜ ਦੇ ਲੋਕਾਂ ਨੇ ਕਿੰਨੇ ਧੱਕੇ ਮਾਰੇ, ਖੋਪਰੀ ਤੱਕ ਲਾਹ ਦਿੱਤੀ। ਸਿੱਖੀ ਨਹੀਂ ਛੱਡਦਾ, ਕੇਸਾਂ ਸਮੇਤ ਖੋਪਰੀ ਉਤਾਰੋ, ਪਰ ਪਿਆਰ ਥੋੜਾ ਛੱਡਿਆ। ਤਿੰਨ ਲੱਖ ਗੁਰਦੁਆਰਾ ਸਾਹਿਬ ਹੈ, ਵਿਦਵਾਨ ਕਹਿੰਦੇ ਨੇ, ਉਹਨਾਂ ਮੋਟਾ ਮੋਟਾ ਹਿਸਾਬ ਲਾਇਆ, ਤਿੰਨ ਲੱਖ ਗੁਰਦੁਆਰਾ ਸਾਹਿਬ ਹੈ, ਤਿੰਨ ਟਾਈਮ ਅਰਦਾਸ ਹੁੰਦੀ ਆ, ਸਵੇਰ ਦੇ ਨਿਤਨੇਮ ਤੋਂ ਬਾਅਦ, ਸ਼ਾਮਾਂ ਦੇ ਨਿਤਨੇਮ ਤੋਂ ਬਾਅਦ, ਤੇ ਦੁਪਹਿਰੇ ਕੋਈ ਨਾ ਕੋਈ ਸਮਾਗਮ ਹੁੰਦਾ, ਆਨੰਦ ਕਾਰਜ, ਅੰਤਮ ਅਰਦਾਸ। ਹੁਣ ਤਿੰਨ ਟਾਈਮ ਅਰਦਾਸ ਹੁੰਦੀ ਆ, ਲਗਭਗ ਨੌ ਲੱਖ ਵਾਰੀ ਸਾਡੀ ਕੌਮ ਰੋਜ਼ ਭਾਈ ਤਾਰੂ ਸਿੰਘ ਨੂੰ ਯਾਦ ਕਰਦੀ ਆ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਭਾਵੇਂ ਖੋਪਰੀ ਲਹਾਉਣੀ ਪੈ ਜੇ, ਭਾਵੇਂ ਬੰਦ ਬੰਦ ਕਟਵਾਉਣਾ ਪੈ ਜੇ, ਕਿੰਨੇ ਮਰਜ਼ੀ ਧੱਕੇ ਪੈਣ, ਭਾਵੇਂ ਪੁੱਤ ਦਾ ਕਲੇਜਾ ਮੁੱਖ ਚ ਪਵਾਉਣਾ ਪੈ ਜੇ, ਪਰ ਤੂੰ ਪ੍ਰੀਤ ਨਾ ਛੱਡੀ ਗੁਰੂ ਦੇ ਨਾਲ। ਕਮਲ ਦਾ ਫੁੱਲ ਸਿਖਾ ਰਿਹਾ ਹੈ, ਧੱਕੇ ਖਾ ਕੇ ਵੀ ਪਾਣੀ 'ਚ ਹੀ ਰਹਿੰਦਾ ਹੈ। ਫਿਰ ਦੂਸਰੀ ਉਦਾਹਰਨ ਦਿੱਤੀ, ਜਿਵੇਂ ਮਾਂ ਹੁੰਦੀ ਆ ਨਾ, ਬੱਚਾ ਇੱਕ ਵਾਰੀ ਸਮਝਾਇਆ ਨਾ ਸਮਝੇ, ਸਮਝਾਉਣਾ ਨਹੀਂ ਛੱਡ ਦਿੰਦੀ, ਫਿਰ ਹੋਰ ਤਰੀਕਾ ਲੱਭਦੀ ਆ। ਗੁਰੂ ਜੀ ਵੀ ਸਾਡੇ ਮਾਤਾ ਪਿਤਾ ਨੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਪਉ ਕੇਹਾ ਕਾੜਾ ਜੀ। ਗੁਰੂ ਮਾਤਾ ਜੀ ਵੀ ਚਾਹੁੰਦੇ ਨੇ ਸਾਡਾ ਜਨਮ ਸਵਰ ਜਾਏ। ਗੁਰੂ ਜੀ ਕਹਿਣ ਲੱਗੇ, ਪੁੱਤ ਤੂੰ ਹਜੇ ਵੀ japji sahib ਪੜ੍ਹਨ ਨਹੀਂ ਲੱਗਿਆ, ਤੂੰ ਸੋਹਿਲਾ ਸਾਹਿਬ ਦਾ ਪਾਠ ਹਜੇ ਵੀ ਸ਼ੁਰੂ ਨਹੀਂ ਕੀਤਾ, ਲੱਗਦਾ ਤੈਨੂੰ ਗੱਲ ਸਮਝ ਨਹੀਂ ਆਈ, ਆ ਮੈਂ ਤੈਨੂੰ ਦੂਜੀ ਉਦਾਹਰਨ ਦੇਵਾਂ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ, ਜਿਉ ਅਦ ਕੋ ਤਿਉ ਸੁਖ ਕਣੋ, ਮਨ ਤਨ ਸ਼ਾਂਤ ਸਰੀਰ।
ਕਹਿਣ ਲੱਗੇ ਜੇ ਕਮਲ ਦੇ ਫੁੱਲ ਤੋਂ ਸਮਝ ਨਹੀਂ ਨਾ ਲੱਗੀ, ਮੱਛੀ ਨੂੰ ਵੇਖ, ਮੱਛੀ ਪਾਣੀ ਨਾਲ ਕਿੰਨਾ ਪਿਆਰ ਕਰਦੀ ਆ। ਪਾਣੀ ਤੋਂ ਬਾਹਰ ਕੱਢੀਏ ਤੜਫ ਤੜਫ ਕੇ ਮਰ ਜਾਂਦੀ ਆ। ਭਗਤ ਰਵਿਦਾਸ ਜੀ ਮਹਾਰਾਜ ਤੇ ਇੱਥੋਂ ਤੱਕ ਦੱਸਦੇ ਨੇ, ਕਹਿੰਦੇ ਕਿਸੇ ਨੇ ਮੱਛੀ ਨੂੰ ਫੜਿਆ, ਮੱਛੀ ਖਾਣ ਵਾਲੇ ਵਿਅਕਤੀ ਨੇ ਪਾਣੀ ਚੋਂ ਮੱਛੀ ਨੂੰ ਕੱਢਿਆ। ਮੀਨ ਪਕਰ ਫਾਂਕਿਓ ਔਰ ਕਾਟਿਓ, ਰਾਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤੋ ਨਾ ਵਿਸਰਿਓ ਪਾਨੀ। ਮੀਨ ਕਹਿੰਦੇ ਨੇ ਮੱਛੀ ਨੂੰ। ਕਹਿੰਦੇ ਮੱਛੀ ਫੜੀ, ਫਾੜੀ ਫਾੜੀ ਕਰ ਦਿੱਤੀ, ਕੱਟ ਦਿੱਤੀ ਗਈ, ਪਾਣੀ ਦੇ ਉੱਤੇ ਰਿੰਨੀ ਗਈ ਬੜੇ ਤਰੀਕਿਆਂ ਦੇ ਨਾਲ, ਤੇ ਚੱਬ ਚੱਬ ਕੇ ਉਹਨੂੰ ਅੰਦਰ ਲੰਘਾਇਆ। ਮੱਛੀ ਖਾਣ ਵਾਲਾ ਵਿਅਕਤੀ ਉਹਨੂੰ ਚਿੱਥ ਚਿੱਥ ਕੇ ਅੰਦਰ ਲੈ ਕੇ ਗਿਆ। ਮਨਾ ਵੇਖ ਮੱਛੀ ਦੇ ਪਿਆਰ ਨੂੰ, ਟੋਟੇ ਟੋਟੇ ਤੇ ਹੋ ਗਈ, ਅੱਗ ਤੇ ਰਿੰਨੀ ਤੇ ਗਈ, ਚੱਬੀ ਤੇ ਗਈ, ਚਿੱਥੀ ਤੇ ਗਈ, ਪਰ ਜਿਹਦੇ ਵੀ ਅੰਦਰ ਗਈ ਜਾ ਕੇ ਪਾਣੀਓ ਹੀ ਮੰਗਦੀ ਆ। ਮੱਛੀ ਖਾਣ ਵਾਲਾ ਵਿਅਕਤੀ ਸਾਰੀ ਰਾਤ ਪਾਣੀ ਪਾਣੀ ਕਰਦਾ ਰਹਿੰਦਾ ਹੈ। ਟੋਟੇ ਟੋਟੇ ਹੋਣ ਤੋਂ ਬਾਅਦ ਵੀ ਉਹਨੇ ਪਿਆਰ ਨਹੀਂ ਛੱਡਿਆ। ਰਾਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤੋ ਨਾ ਵਿਸਰਿਓ ਪਾਨੀ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਰਹਿ ਸਕਦੀ, ਤੂੰ ਵੀ ਇਦਾਂ ਦਾ ਪਿਆਰ ਕਰ, ਤੈਨੂੰ japji sahib ਪੜ੍ਹੇ ਤੋਂ ਬਿਨਾਂ ਨੀਂਦ ਨਹੀਂ ਆਉਣੀ ਚਾਹੀਦੀ, ਤੈਨੂੰ ਸੋਹਿਲਾ ਸਾਹਿਬ ਕੀਤੇ ਬਿਨਾਂ ਨੀਂਦ ਨਹੀਂ ਆਉਣੀ ਚਾਹੀਦੀ, ਚੈਨ ਨਹੀਂ ਆਉਣਾ ਚਾਹੀਦਾ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਗੁਰੂ ਜੀ ਦਾ ਸਿੱਖ ਬਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ। ਸਤਿਗੁਰੂ ਜੀ ਫਿਰ ਤੀਜੀ ਉਦਾਹਰਨ ਵੀ ਦਿੰਦੇ ਨੇ, ਕਹਿੰਦੇ ਪੁੱਤ ਜੀ ਮੱਛੀ ਨਾਲ ਵੀ ਸਮਝ ਨਹੀਂ ਨਾ ਆਈ ਗੱਲ, ਆ ਮੈਂ ਤੈਨੂੰ ਹੋਰ ਸਮਝਾਵਾਂ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ, ਆਵਟਣ ਆਪੇ ਖਬੈ ਦੁੱਧ ਕੋ ਖਪਣ ਨਾ ਦੇ। ਤੂੰ ਆਪਣੇ ਘਰ ਵੱਲ ਝਾਤ ਮਾਰ, ਰਸੋਈ ਦੇ ਅੰਦਰ ਝਾਤ, ਰਸੋਈ ਦੇ ਵਿੱਚ ਵੀ ਤੈਨੂੰ ਰੱਬ ਜੀ ਨਾਲ ਪਿਆਰ ਕਿਵੇਂ ਕਰਨਾ ਸਿੱਖਿਆ ਮਿਲੇਗੀ। ਜੇ ਤੂੰ ਬਾਹਰ ਵੱਲ ਧਿਆਨ ਨਹੀਂ ਨਾ ਦੇਣਾ ਚਾਹੁੰਦਾ, ਤੈਨੂੰ ਕਮਲ ਦੇ ਫੁੱਲ ਬਾਰੇ ਨਹੀਂ ਪਤਾ, ਮੱਛੀਆਂ ਬਾਰੇ ਨਹੀਂ ਪਤਾ ਵੀ ਉਹ ਕਿੰਨਾ ਪਿਆਰ ਕਰਦੀ ਹੈ, ਤੂੰ ਘਰ ਵਿੱਚ ਤੇ ਰੋਜ਼ ਕੰਮ ਕਰਦਾ। ਮੇਰੀਆਂ ਮਾਤਾਵਾਂ ਭੈਣਾਂ ਨੂੰ ਇਸ ਗੱਲ ਦਾ ਪਤਾ ਹੋਣਾ, ਜਦੋਂ ਆਪਾਂ ਦੁੱਧ ਨੂੰ ਉਬਾਲਾ ਦਬਾਉਣਾ ਹੁੰਦਾ, ਪਹਿਲਾਂ ਤੇ ਕਾੜਨੀਆਂ ਵਿੱਚ ਰੱਖਦੇ ਸੀ ਨਾ, ਹੁਣ ਤੇ ਰੁਝਾਨ ਘਟਦਾ ਜਾ ਰਿਹਾ, ਖੈਰ ਫਿਰ ਮੋੜਾ ਪੈ ਰਿਹਾ ਹੈ। ਜਦੋਂ ਆਪਾਂ ਕਾੜਨੀ ਵਿੱਚ ਦੁੱਧ ਰੱਖਦੇ, ਵਿੱਚ ਪਾਣੀ ਪਾਇਆ ਜਾਂਦਾ ਹੈ।
ਤੇ ਜਿੰਨਾ ਟਾਈਮ ਪਾਣੀ ਦੁੱਧ ਵਿੱਚ ਰਹਿੰਦਾ ਹੈ, ਪਾਣੀ ਦੁੱਧ ਨੂੰ ਸੇਕ ਨਹੀਂ ਲੱਗਣ ਦਿੰਦਾ, ਪਹਿਲਾਂ ਆਪ ਮੱਚਦਾ। ਕਿੰਨਾ ਪਿਆਰ ਹੈ ਦੁੱਧ ਤੇ ਪਾਣੀ ਦਾ। ਪਾਣੀ ਦੁੱਧ ਵਿੱਚ ਪਿਆ, ਦੁੱਧ ਨੇ ਆਪਣਾ ਹੀ ਰੂਪ ਦਿੱਤਾ। ਪਹਿਚਾਣ ਨਹੀਂ ਨਾ ਸਕਦੇ ਵੀ ਕਿਹੜਾ ਪਾਣੀ ਆ ਕਿਹੜਾ ਦੁੱਧ ਹੈ। ਫਿਰ ਪਾਣੀ ਵੀ ਕਹਿੰਦੇ ਵੀ ਤੂੰ ਮੈਨੂੰ ਆਪਣਾ ਰੂਪ ਦਿੱਤਾ ਹੈ, ਹੁਣ ਜਿੰਨਾ ਟਾਈਮ ਮੈਂ ਤੇਰੇ ਚ ਆ ਨਾ, ਤੈਨੂੰ ਸੇਕ ਨਹੀਂ ਲੱਗਣ ਦਿਆਂਗਾ। ਪਹਿਲਾਂ ਪਾਣੀ ਮੱਚਦਾ, ਫਿਰ ਦੁੱਧ ਤੱਕ ਸੇਕ ਪਹੁੰਚਦਾ। ਮਨਾ ਦੁੱਧ ਤੇ ਪਾਣੀ ਨੂੰ ਵੇਖ, ਕਿਤੇ ਤੇਰਾ ਇਦਾਂ ਦਾ ਪਿਆਰ ਗੁਰੂ ਜੀ ਨਾਲ ਪੈ ਜੇ। ਜਿਨ੍ਹਾਂ ਦਾ ਪਿਆ ਉਹਨਾਂ ਨੇ ਇਹ ਇਹਨਾਂ ਉਦਾਹਰਨਾਂ ਨੂੰ ਮੰਨੇ ਹੈ। ਸਰੀਰ ਕਰਕੇ ਭਾਵੇਂ ਇੱਥੇ ਬੈਠੇ ਆ, ਸੁਰਤ ਕਰਕੇ ਚਾਂਦਨੀ ਚੌਂਕ ਵਿੱਚ ਚੱਲੀਏ। ਗੁਰੂ ਜੀ ਸਾਹਮਣੇ ਬੈਠੇ ਨੇ। ਪਿਆਰ ਕਰਨ ਵਾਲੇ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟਿਆ ਜਾ ਰਿਹਾ ਹੈ। ਰੱਬੀ ਇਸ਼ਕ ਦੇ ਵਿੱਚ ਮਸਤ ਹੋਏ ਭਾਈ ਸਤੀ ਦਾਸ ਜੀ ਨੂੰ ਜ਼ਾਲਮਾਂ ਨੇ ਜਿਉਂਦਿਆਂ ਨੂੰ ਅੱਗ ਲਾਤੀ। ਆਪਣੇ ਤੇ ਪਹਿਲਾਂ ਸੇਕ ਸਹਾਰਿਆ, ਭਾਈ ਦਿਆਲਾ ਜੀ ਉਬਲਦੀ ਦੇਗ ਵਿੱਚ ਚੌਂਕੜਾ ਲਾ ਕੇ ਬਹਿ ਗਏ। ਪਹਿਲਾਂ ਆਪਣੇ ਤੇ ਸੇਕ ਨੂੰ ਸਹਾਰਿਆ, ਫੇਰ ਗੁਰੂ ਜੀ ਤੱਕ ਉਹ ਜ਼ਾਲਮ ਪਹੁੰਚੇ ਨੇ। ਦੁੱਧ ਤੇ ਪਾਣੀ ਵਰਗਾ ਪਿਆਰ ਕਰ ਆਪਣੇ ਪ੍ਰੀਤਮ ਦੇ ਨਾਲ। ਜੇ ਤੈਨੂੰ ਹਜੇ ਵੀ ਗੱਲ ਸਮਝ ਵਿੱਚ ਨਹੀਂ ਆਉਂਦੀ, ਸਿੱਖ ਧਰਮ ਦੇ ਬਾਨੀ ਜਗਤ ਗੁਰੂ ਬਾਬਾ ਜੀ ਫਿਰ ਹੋਰ ਉਦਾਹਰਨ ਦਿੰਦੇ ਨੇ। ਬਾਣੀ ਪੜ੍ਹੀਏ, ਬੜੀਆਂ ਉਦਾਹਰਨਾਂ। ਇਹ ਤੇ ਇੱਕੋ ਸ਼ਬਦ ਦੀ ਆਪਾਂ ਗੱਲ ਕਰ ਰਹੇ ਹਾਂ, ਇੱਕ ਸ਼ਬਦ ਵਿੱਚ ਹੀ ਕਈ ਉਦਾਹਰਨਾਂ ਦੇਤੀਆਂ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਾਤ੍ਰਿਕ ਮੇਹੇ, ਸਰ ਭਰ ਥਲ ਹਰਿਆਵਲੇ, ਇੱਕ ਬੂੰਦ ਨਾ ਪਵਈ ਕੇਹੇ। ਕਹਿੰਦੀ ਚਾਤ੍ਰਿਕ ਨੂੰ ਵੇਖ, ਉਹਦਾ ਕਿੰਨਾ ਪਿਆਰ ਹੈ ਮੀਂਹ ਦੀ ਕਣੀ ਨਾਲ। ਜਦੋਂ ਸਵਾਤੀ ਬੂੰਦ ਆਉਂਦੀ ਹੈ ਨਾ, ਮੀਂਹ ਪੈਂਦਾ, ਚਾਤ੍ਰਿਕ ਨੂੰ ਕਿੰਨੀ ਮਰਜ਼ੀ ਪਿਆਸ ਲੱਗੀ ਹੋਵੇ, ਉਹ ਉੱਪਰ ਨੂੰ ਮੂੰਹ ਕਰਕੇ ਪ੍ਰਿਓ ਪ੍ਰਿਓ ਦੀਆਂ ਆਵਾਜ਼ਾਂ ਕੱਢਦਾ। ਜੇ ਤੇ ਮੀਂਹ ਪੈ ਗਿਆ, ਉਹਦੀ ਪਿਆਸ ਬੁਝ ਜਾਂਦੀ ਹੈ, ਕਿਉਂਕਿ ਮੀਂਹ ਦੀ ਕਣੀ ਉਹ ਸਵਾਤੀ ਬੂੰਦ ਉਹਦੇ ਮੁੱਖ 'ਚ ਪੈਂਦੀ ਹੈ ਨਾ, ਬਸ ਉਹਨੂੰ ਹੀ ਪੀਂਦਾ ਹੈ। ਤੇ ਜੇ ਮੀਂਹ ਨਾ ਪਵੇ, ਹੁਣ ਛੱਪੜਾਂ, ਨਾਲੀਆਂ, ਟੋਭਿਆਂ, ਨਦੀਆਂ ਵਿੱਚ ਵੀ ਤੇ ਪਾਣੀ ਹੋਈ ਆ ਨਾ, ਪਰ ਚਾਤ੍ਰਿਕ ਉੱਥੇ ਕਦੇ ਵੀ ਜਾ ਕੇ ਪਾਣੀ ਨਹੀਂ ਪੀਏਗਾ। ਉਹਨੂੰ ਇੰਨਾ ਪਿਆਰ ਹੈ ਮੀਂਹ ਦੀ ਕਣੀ ਨਾਲ। ਜੇ ਪਿਆਸ ਲੱਗੀ, ਮੀਂਹ ਨਹੀਂ ਪੈ ਰਿਹਾ, ਉਹਨੂੰ ਮਰਨਾ ਮਨਜ਼ੂਰ ਹੈ, ਪਰ ਛੱਪੜਾਂ ਨਾਲੀਆਂ ਟੋਭਿਆਂ ਤੇ ਜਾਣਾ ਮਨਜ਼ੂਰ ਨਹੀਂ। ਬਸ ਉਹ ਜਿਹੜੀ ਧੁਰੋਂ ਸਵਾਤੀ ਬੂੰਦ ਆ ਰਹੀ ਹੈ ਨਾ ਆਕਾਸ਼ ਵਿੱਚੋਂ, ਬਸ ਉਹਨੂੰ ਹੀ ਪੀਂਦਾ ਹੈ। ਮੇਰੇ ਮਨਾ, ਜਿਵੇਂ ਚਾਤਰਿਕ ਉਸ ਧੁਰੋਂ ਆਈ ਬੂੰਦ ਨਾਲ ਪਿਆਰ ਕਰਦਾ ਹੈ, ਤੂੰ ਵੀ ਧੁਰੋਂ ਆਈ ਬਾਣੀ ਨਾਲ ਪਿਆਰ ਕਰਿਆ ਕਰਨਾ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ, ਕੱਚੀਆਂ ਬਾਣੀਆਂ ਵਿੱਚ ਕਿਉਂ ਉਲਝਦਾ? ਸਤਿਗੁਰ ਬਿਨਾਂ ਹੋਰ ਕੱਚੀ ਹੈ, ਕਿਉਂ ਨਦੀਆਂ ਨਾਲੀਆਂ ਟੋਭਿਆਂ ਤੇ ਜਾਂਦਾ, ਕਿਉਂ ਡੇਰਿਆਂ ਵਿੱਚ ਤੁਰਿਆ ਫਿਰ ਰਿਹਾ ਹੈ? ਕਿਉਂ ਨਹੀਂ ਇੱਕ ਦਰ ਦਾ ਹੁੰਦਾ ਜਿਹੜੀ ਧੁਰੋਂ ਬਾਣੀ ਆਈ ਆ। ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਉਹਦੇ ਨਾਲ ਪਿਆਰ ਕਰ ਜਿਵੇਂ ਚਾਤਰਿਕ ਧੁਰੋਂ ਆਈ ਬੂੰਦ ਨਾਲ ਪਿਆਰ ਕਰਦਾ ਹੈ। ਫਿਰ ਪੰਜਵੀਂ ਉਦਾਹਰਨ ਦਿੱਤੀ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚੱਕਵੀ ਸੂਰ, ਖਿਨ ਪਲ ਨੀਂਦ ਨਾ ਸੋਵਈ ਜਾਣੈ ਦੂਰ ਹਜੂਰ। ਕਹਿੰਦੇ ਚੱਕਵੀ ਨੂੰ ਵੇਖ, ਚੱਕਵੀ ਸੂਰਜ ਨੂੰ ਕਿੰਨਾ ਪਿਆਰ ਕਰਦੀ ਆ, ਸੂਰਜ ਨੂੰ ਦੇਖ ਦੇਖ ਕੇ ਜਿਉਂਦੀ ਆ। ਤੇ ਜਦੋਂ ਸੂਰਜ ਛਿਪ ਜਾਂਦਾ, ਰਾਤ ਆਉਂਦੀ ਆ, ਸਾਰੀ ਰਾਤ ਸੌਂਦੀ ਨਹੀਂ ਆਪਣੇ ਪਿਆਰੇ ਦੀ ਯਾਦ ਵਿੱਚ। ਦੂਰ ਗਏ ਸੂਰਜ ਨੂੰ ਨੇੜੇ ਜਾਣਦੀ ਆ। ਬਸ ਇਦਾਂ ਦਾ ਹੀ ਪਿਆਰ ਕਰ ਜਿਵੇਂ ਹਰ ਸਮੇਂ ਚੱਕਵੀ ਸੂਰਜ ਨੂੰ ਮਹਿਸੂਸ ਕਰਦੀ ਹੈ ਨਾ, ਰਾਤ ਦੇ ਸਮੇਂ ਜੇ ਉਹ ਦਿਸਦਾ ਵੀ ਨਹੀਂ, ਫਿਰ ਵੀ ਉਹਦੀ ਯਾਦ ਵਿੱਚ ਹੀ ਰਾਤ ਬਤੀਤ ਕਰਦੀ ਆ। ਇਸੇ ਤਰ੍ਹਾਂ ਤੂੰ ਵੀ ਅੱਠੇ ਪਹਿਰ ਆਪਣੇ ਮਾਲਕ ਨੂੰ ਨੇੜੇ ਜਾਣਿਆ ਕਰ, ਯਾਦ ਵਿੱਚ ਹੀ ਰੱਖਿਆ ਕਰ। ਐਸੀ ਪ੍ਰੀਤ ਕਰੋ ਮਨ ਮੇਰੇ ਆਠ ਪਹਿਰ ਪ੍ਰਭ ਜਾਨੋ ਨੇਰੇ। ਇਹ ਵੀ ਬੇਨਤੀ ਕਰਾਂ, ਇੱਥੇ ਚਾਰ ਪਹਿਰਾਂ ਦੀ ਗੱਲ ਨਹੀਂ ਜੀ। ਕਈ ਵਾਰ ਆਪਾਂ ਚਾਰ ਪਹਿਰ ਤੇ ਰੁਕ ਜਾਂਦੇ ਹਾਂ, ਇੱਥੇ ਅੱਠ ਪਹਿਰਾਂ ਦੀ ਗੱਲ ਹੈ। ਅੱਠੇ ਪਹਿਰ ਤੂੰ ਯਾਦ ਰੱਖ, ਅੱਠੇ ਪਹਿਰ ਹੀ ਜੁੜਿਆ ਕਰ। ਊਠਤ ਬੈਠਤ ਸੋਭਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਬਾਣੀ ਪੜੋ, ਬਾਣੀ ਵਿੱਚ ਬਾਰ-ਬਾਰ ਅੱਠ ਪਹਿਰਾਂ ਦੀ ਗੱਲ ਕੀਤੀ ਆ। ਇਹ ਰਹਾਉ ਦਾ ਬੰਦ ਹੈ ਜੋ ਆਪਾਂ ਸਮਝੇ ਹੈ। ਪਹਿਲੇ ਬੰਦ ਵਿੱਚ ਗੁਰੂ ਜੀ ਫਰਮਾਨ ਕਰਦੇ ਨੇ, ਮਨ ਮਹਿ ਸਿੰਚੋ ਹਰ ਹਰ ਨਾਮ, ਅਨ ਦਿਨ kirtan ਹਰ ਗੁਣ ਗਾਮ।
ਇਹ ਦੋ ਪੰਕਤੀਆਂ ਪਹਿਲੇ ਬੰਦ ਦੀਆਂ ਨੇ। ਮਨ ਮਹਿ, ਮਨ ਵਿੱਚ, ਸਿੰਚੋ ਹਰ ਹਰ ਨਾਮ, ਸਿੰਚੋ ਛਿੱਟੇ ਦਿਓ, ਹਰੀ ਦੇ ਨਾਮ ਦੇ ਮਨ ਵਿੱਚ ਆਪਾਂ ਛਿੱਟੇ ਦੇਣੇ ਨੇ। ਅਨ ਦਿਨ, ਅਨ ਦਿਨ ਦਾ ਭਾਵ ਹਰ ਰੋਜ਼, ਅਨ ਦਿਨ ਹਰ ਰੋਜ਼ ਦਿਨ ਰਾਤ, kirtan ਹਰ ਗੁਣ ਗਾਮ। ਗਾਮ ਦਾ ਅਰਥ ਗਾਮਾ। ਹਰ ਸਮੇਂ ਮੈਂ ਮਾਲਕ ਜੀ ਦੇ ਗੁਣਾਂ ਨੂੰ ਗਾਵਾਂ, ਉਹਦੀ ਕੀਰਤੀ ਕਰਦਾ ਰਹਾਂ। ਆਪਾਂ ਆਪਣੀ ਜੀਭ ਨੂੰ ਵੀ ਸਮਝਾਇਆ ਕਰੀਏ ਵੀ ਜੀਭਾ, ਮਾਲਕ ਜੀ ਨੇ ਗੁਣ ਗਾਉਣ ਵਾਸਤੇ ਲਾਇਆ, ਤੂੰ ਕਿਉਂ ਨਿੰਦਿਆ ਚੁਗਲੀ ਕਰਦੀ ਆ, ਕਿਉਂ ਗੰਦੇ ਗਾਣਿਆਂ ਨੂੰ ਗਾਉਂਦੀ ਆ, ਕਿਉਂ ਗੰਦਾ ਬੋਲਦੀ ਆ, ਫਿੱਕਾ ਨਾ ਬੋਲ। ਫਿੱਕਾ ਬੋਲ ਬਿਗੁਚਣਾ ਸੁਣ ਮੂਰਖ ਮਨ ਅਜਾਣ। ਨਾਨਕ ਫਿੱਕਾ ਬੋਲਿਐ ਤਨ ਮਨ ਫਿੱਕਾ ਹੋਏ। ਤੂੰ ਤੇ ਮਿੱਠੇ ਗਾਣੇ ਗਾਇਆ ਕਰ, ਰੱਬੀ ਗੀਤ, ਰੱਬੀ ਬੋਲਾਂ ਨੂੰ ਗਾਇਆ ਕਰ, ਰੱਬ ਜੀ ਦੀ ਕੀਰਤੀ ਕਰ। ਆਓ ਆਪਾਂ ਸਮਝਾ ਲਈਏ, ਗੱਲ ਅੰਦਰ ਤੱਕ ਚਲੀ ਜਾਵੇ, ਕੋਈ ਰਸਨਾ ਵਾਂਝੀ ਨਾ ਰਹਿ ਜੇ, ਸਾਰਿਆਂ ਨੇ ਹਾਜ਼ਰੀ ਲਵਾਉਣੀ ਆ। ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਸਾਰੇ ਕਿਰਪਾ ਕਰੋ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ। ਅਨ ਦਿਨ kirtan ਹਰ ਗੁਣ ਗਾਮ। ਸ਼ੁਰੂਆਤ ਕਰੀਏ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਨਾ, ਫਿਰ ਅਵਸਥਾਵਾਂ ਬਣਦੀਆਂ ਨੇ। ਤੁਸੀਂ ਆਪ ਵੇਖੋਗੇ, ਪਹਿਲੀ ਅਵਸਥਾ ਹੁੰਦੀ ਹੈ ਜ਼ਬਾਨ ਤੇ ਮਿਠਾਸ ਆਉਣ ਲੱਗਦੀ ਆ। ਇੰਨੀ ਕੁ ਮਿਠਾਸ ਜਿਸ ਮਿਠਾਸ ਦੇ ਸਾਹਮਣੇ ਬਾਹਰੀ ਮਿੱਠੀਆਂ ਚੀਜ਼ਾਂ ਤੇ ਫਿੱਕੀਆਂ ਲੱਗਣ ਲੱਗ ਜਾਂਦੀਆਂ ਨੇ। ਸ਼ੁਰੂ ਤੇ ਕਰੀਏ ਨਾ। ਸੋ ਪਹਿਲੇ ਬੰਦ ਵਿੱਚ ਗੁਰੂ ਜੀ ਸਿੱਖਿਆ ਦਿੰਦੇ ਨੇ, ਪੁੱਤ ਹਰੀ ਦੇ ਨਾਮ ਦੇ ਛਿੱਟੇ ਰੋਜ਼ ਮਨ ਵਿੱਚ ਦਿਆ ਕਰ, ਰੋਜ਼ ਗੁਣਾਂ ਨੂੰ ਗਾਇਆ ਕਰ। ਫਿਰ ਪਹਿਲੇ ਬੰਦ ਤੋਂ ਬਾਅਦ ਰਹਾਉ ਦਾ ਬੰਦ ਹੈ ਜੋ ਆਪਾਂ ਸਮਝੇ ਹੈ, ਫਿਰ ਸਮਾਪਤੀ ਦਾ ਬੰਦ ਹੈ। ਇਹ ਦੋ ਬੰਦਾਂ ਵਾਲਾ ਸ਼ਬਦ ਹੈ। ਸਮਾਪਤੀ ਤੇ ਗੁਰੂ ਜੀ ਫਰਮਾਉਂਦੇ ਨੇ, ਕਿ ਤੂੰ ਹਮੇਸ਼ਾ ਹੀ ਮਾਲਕ ਜੀ ਦੀ ਮਿਹਰ ਦਾ ਪਾਤਰ ਬਣਨ ਦਾ ਯਤਨ ਕਰ। ਕਹੋ ਨਾਨਕ ਜਾਂ ਕੇ ਨਿਰਮਲ ਭਾਗ, ਹਰ ਚਰਨੀ ਤਾਂ ਕਾ ਮਨ ਲਾਗ। ਜਿਹਦੇ ਨਿਰਮਲ ਭਾਗ ਨੇ, ਹੁਣ ਨਿਰਮਲ ਭਾਗ ਤੇ ਉਹਦੇ ਆ ਨਾ ਜੋ ਨਿਰਮਲ ਨਾਲ ਜੁੜ ਗਏ। ਭਾਗਾਂ ਨੂੰ ਆਪਾਂ ਨਿਰਮਲ ਬਣਾਉਣਾ ਹੈ, ਚੰਗੇ ਭਾਗ ਬਣਾਉਣੇ ਨੇ। ਇਹ ਵੀ ਬੇਨਤੀ ਕਰਾਂ, ਕਈ ਵਾਰ ਨਾ ਕਿ ਕਹਿ ਦਿੰਦੇ ਆ ਵੀ ਜਦੋਂ ਕਿਹਾ ਜਾਂਦਾ ਭਾਈ ਅੰਮ੍ਰਿਤ ਛਕੋ, ਗੁਰੂ ਜੀ ਵਾਲੇ ਬਣ ਜਾਓ, ਨਾਮ ਜਪਿਆ ਕਰੋ, ਸੇਵਾ ਸਿਮਰਨ ਕਰੋ, ਦਸਵੰਧ ਕੱਢੋ, ਤੇ ਕੀ ਕਹਿ ਦਿੰਦੇ ਆ ਵੀ ਸਾਡੇ ਤੇ ਭਾਗ ਹੀ ਮਾੜੇ ਨੇ। ਜਦੋਂ ਸਾਡੇ ਤੇ ਕਿਰਪਾ ਹੋ ਗਈ, ਅਸੀਂ ਵੀ ਅੰਮ੍ਰਿਤ ਛਕ ਲਾਂਗੇ, ਅਸੀਂ ਵੀ ਬਾਣੀ ਪੜ੍ਹਿਆ ਕਰਾਂਗੇ, ਅਸੀਂ ਵੀ ਸੇਵਾ ਕਰਾਂਗੇ। ਜਦੋਂ ਆਪਾਂ ਗੁਰੂ ਜੀ ਦੇ ਕੋਲ ਆਉਂਦੇ ਆ, ਗੁਰੂ ਜੀ ਕਿਰਪਾ ਕਰਦੇ ਨੇ, ਪੁੱਤ ਭਾਗ ਤੇ ਆਪ ਬਣਾਉਣੇ ਪੈਂਦੇ ਨੇ। ਮਾਲਕ ਜੀ ਨੇ ਮਿਹਰ ਕਰ ਦਿੱਤੀ, ਤਰਸ ਕਰ ਦਿੱਤਾ, ਤੈਨੂੰ ਮਨੁੱਖਾ ਜਨਮ ਦਿੱਤਾ ਹੈ, ਤੇ ਉਦੋਂ ਵੱਡੀ ਕਿਰਪਾ ਹੋ ਗਈ ਸਿੱਖਾਂ ਦੇ ਘਰ ਵਿੱਚ ਆਏ ਹੈ, ਗੁਰਬਾਣੀ ਗਿਆਨ ਤੈਨੂੰ ਮਿਲੇ ਹੈ। ਹੁਣ ਬਾਣੀ ਨੂੰ ਪੜ੍ਹ ਕੇ ਕਮਾਉਣਾ ਤੇ ਤੂੰ ਆਪ ਹੈ ਨਾ, ਤੇ ਜਦੋਂ ਕਮਾਏਗਾ ਤੇਰੇ ਭਾਗ ਨਿਰਮਲ ਹੋਣਗੇ। ਬੰਦਾ ਆਪਣੇ ਭਾਗ ਆਪਣੇ ਲੇਖ ਆਪ ਬਣਾਉਂਦਾ ਹੈ। ਇਸੇ ਕਰਕੇ ਗੁਰੂ ਜੀ ਨੇ ਲੇਖਾਂ ਨੂੰ ਲਿਖਣ ਦਾ ਤਰੀਕਾ ਵੀ ਦੱਸਿਆ। ਚਲੋ ਮੈਂ ਬਹੁਤਾ ਵਿਸਥਾਰ ਵਿੱਚ ਨਾ ਜਾਵਾਂ, ਕਿਉਂਕਿ ਆਪਾਂ ਇਤਿਹਾਸ ਵਿੱਚੋਂ ਵੀ ਸਿੱਖਿਆ ਲੈਣੀ ਆ। ਸੰਖੇਪ ਕਰਾਂ, ਗੁਰੂ ਜੀ ਦੱਸਦੇ ਨੇ, ਦਿਨ ਰਾਤ ਕਮਾਇੰਦੜੋ ਸੋ ਆਇਓ ਮਾਥੈ। ਕਹਿੰਦੇ ਜੋ ਕੁਝ ਤੂੰ ਦਿਨ ਰਾਤ ਕਰਦੇ ਹੋ ਮੱਥੇ ਤੇ ਆਉਂਦਾ, ਉਹ ਤੇਰੇ ਭਾਗ ਬਣਦੇ ਨੇ। ਜੇ ਚੰਗੇ ਕੰਮ ਕਰੇਗਾ ਚੰਗੇ ਭਾਗ, ਮਾੜੇ ਕੰਮ ਕਰੇਗਾ ਫਿਰ ਮਾੜੇ ਭਾਗ ਨੇ ਨਾ। ਕਰਮੀ ਆਪੋ ਆਪਣੀ। ਜਿਨ੍ਹਾਂ ਨੇ ਨਿਰਮਲ ਨੂੰ ਮਿਲ ਕੇ ਨਿਰਮਲ ਭਾਗ ਬਣਾਏ, ਉਹਨਾਂ ਦਾ ਮਨ ਹੀ ਗੁਰੂ ਚਰਨਾਂ ਵਿੱਚ ਜੁੜਦਾ ਹੈ। ਕਹੋ ਨਾਨਕ ਜਾਂ ਕੇ ਨਿਰਮਲ ਭਾਗ, ਹਰ ਚਰਨੀ ਤਾਂ ਕਾ ਮਨ ਲਾਗ।